ਪੰਜਾਬ ਦੇ ਸਾਰੇ ਹੀ ਓਬੀਸੀ ਸੰਗਠਨਾਂ ਨੂੰ, ਚਾਹੇ ਉਹ ਓਬੀਸੀ ਬੀਸੀ ਜਮਾਤ ਦੇ ਵੱਖ-ਵੱਖ ਬਰਾਦਰੀਆਂ ਦੇ ਨੁਮਾਇੰਦੇ, ਉਹਨਾਂ ਵੱਲੋਂ ਬਣਾਈਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਵਿੰਗ, ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਛੱਬੀ ਫਰਵਰੀ ਨੂੰ ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ ਦੇ ਵਿੱਚ ਸਮੁੱਚੇ ਓਬੀਸੀ ਭਾਈਚਾਰੇ ਵੱਲੋਂ ਇੱਕ ਇਕੱਤਰਤਾ ਕੀਤੀ ਜਾ ਰਹੀ ਹੈ, ਜਿਹਦੇ 'ਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀ ਓਬੀਸੀ ਦੇ ਅਧਿਕਾਰਾਂ ਦੇ ਉੱਤੇ ਅਣਦੇਖੀ ਕੀਤੀ ਜਾ ਰਹੀ ਹੈ, ਜਿਹਦੇ 'ਚ ਮੰਡਲ ਕਮਿਸ਼ਨ ਦੀ ਰਿਪੋਰਟ ਮੁਤਾਬਕ ਸਤਾਈ ਪਰਸੈਂਟ ਰਾਖਵਾਂਕਰਨ ਸਕੂਲਾਂ, ਕਾਲਜਾਂ 'ਚ, ਪੰਚਾਇਤਾਂ 'ਚ, ਰਾਜਨੀਤੀ ਦੇ ਵਿੱਚ, ਨੌਕਰੀਆਂ ਦੇ ਵਿੱਚ, ਸਰਕਾਰੀ ਜ਼ਮੀਨਾਂ ਦੀ ਨਿਲਾਮੀ ਵੇਲੇ, ਬੋਲੀ ਵੇਲੇ ਜਦੋਂ ਠੇਕੇ ਤੇ ਦਿੱਤੀ ਜਾਣੀ ਚਾਹੀਦੀ ਹੈ, ਠੇਕੇਦਾਰੀ ਸਿਸਟਮ ਦੇ ਵਿੱਚ ਜਿੰਨੇ ਵੀ ਠੇਕੇ ਹੁੰਦੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ, ਚਾਹੇ ਉਹ ਰੱਖ ਰਖਾਵ ਦੇ ਨੇ, ਚਾਹੇ ਉਹ ਜ਼ਮੀਨਾਂ ਜਾਇਦਾਦਾਂ ਨੇ, ਜ਼ਮੀ- ਵਾਹੀਯੋਗ ਜ਼ਮੀਨਾਂ ਦੇ ਨੇ, ਚਾਹੇ ਉਹ ਪਾਰਕਿੰਗਾਂ, ਕੰਟੀਨਾਂ ਜਾਂ ਬਿਲਡਿੰਗਾਂ ਦੀ ਉਸਾਰੀ, ਰੋ- ਰੋਡ ਬਣਨੇ ਹੁੰਦੇ ਨੇ, ਹਰ ਤਰ੍ਹਾਂ ਦੇ ਠੇਕੇਦਾਰੀ ਦਾ ਜਿਹੜਾ ਵੀ ਪੈਨਲ ਹੈ, ਉਹਦੇ 'ਚ ਘੱਟੋ ਘੱਟ ਸਤਾਈ ਪਰਸੈਂਟ ਜਿਹੜੇ ਕੰਮ ਹੈ ਉਹ ਓਬੀਸੀ ਠੇਕੇਦਾਰਾਂ ਨੂੰ ਮਿਲਣਾ ਚਾਹੀਦਾ। ਉਸੇ ਤਰ੍ਹਾਂ ਹੀ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਘੱਟੋ ਘੱਟ ਸਤਾਈ ਪਰਸੈਂਟ ਜਿਹੜੀ ਹੈ ਉਹ ਰਾਖਵਾਂਕਰਨ ਚਪੜਾਸੀ ਤੋਂ ਲੈ ਕੇ ਪ੍ਰਿੰਸੀਪਲ ਸੈਕਟਰੀ ਤੱਕ ਵੱਖ-ਵੱਖ ਵਿਭਾਗਾਂ ਦੇ ਵਿੱਚ, ਚਾਹੇ ਉਹ ਦਰਜਾ ਚਾਰ ਕਰਮਚਾਰੀ ਨੇ, ਤਿੰਨ ਨੇ, ਦੋ ਨੇ, ਇੱਕ ਨੇ, ਜਿਹੜੀ ਭਰਤੀ ਪੰਜਾਬ ਸਰਕਾਰ ਨੇ ਕੀਤੀ ਹੈ ਜਾਂ ਕਰ ਰਹੀ ਹੈ, ਉਹਦੇ 'ਚ ਘੱਟੋ ਘੱਟ ਸਤਾਈ ਪਰਸੈਂਟ ਰਿਜ਼ਰਵੇਸ਼ਨ ਜਿਹੜੀ ਆ ਉਹ ਸਾਡੇ ਬੱਚਿਆਂ ਨੂੰ ਦਿੱਤੀ ਜਾਵੇ। ਜਿਹੜਾ ਬੈਕਲੌਗ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ, ਉਹਨੂੰ ਪੂਰਾ ਕਰਨ ਲਈ ਸਾਰੇ ਹੀ ਡਿਪਾਰਟਮੈਂਟਾਂ ਦੇ ਵਿੱਚ ਸਾਡੀ ਪੰਜਾਬ ਦੇ ਵਿੱਚ ਆਬਾਦੀ ਲਗਭਗ ਬਤਾਲੀ ਤੋਂ ਪੰਤਾਲੀ ਪਰਸੈਂਟ ਹੈ, ਜਿਹੜੇ ਅੰਕੜੇ ਵੱਖ-ਵੱਖ ਜਾਤਾਂ ਦੇ ਬਣਦੇ ਉਹਦੇ ਦੇ ਮੁਤਾਬਕ।
ਦੂਸਰੇ ਪਾਸੇ ਪੰਜਾਬ ਦੇ ਵਿੱਚ ਬਿਹਾਰ ਦੀ ਤਰਜ਼ ਦੇ ਉੱਤੇ ਅਗਲੇ ਤਿੰਨ ਮਹੀਨਿਆਂ 'ਚ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਜਾਤੀ ਜਨਗਣਨਾ ਸਟੇਟ ਲੈਵਲ ਦੇ ਉੱਤੇ ਕਰਵਾਉਣ। ਪੰਜਾਬ ਦੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਭਰਤੀ ਹੋਵੇ, ਉਹਦੇ 'ਚ ਘੱਟੋ ਘੱਟ ਸਤਾਈ ਪਰਸੈਂਟ ਤੇ ਸਾਡੇ ਬਣਦੇ ਅਧਿਕਾਰ ਦੇ ਮੁਤਾਬਕ, ਸਾਡੀ ਗਿਣਤੀ ਦੇ ਮੁਤਾਬਕ ਬਤਾਲੀ ਪਰਸੈਂਟ ਜਿਹੜੀਆਂ ਰਾਖਵੀਆਂ ਸੀਟਾਂ ਪੜ੍ਹਾਈ 'ਚ ਵੀ, ਸਰਕਾਰੀ ਮਹਿਕਮਿਆਂ ਦੇ ਵਿੱਚ ਵੀ, ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ, ਉਦਯੋਗ ਦੇ ਵਿੱਚ ਵੀ, ਕੋਈ ਵੀ ਖੇਤਰ ਹੈ ਉਸ ਖੇਤਰ ਦੇ ਵਿੱਚ ਸਤਾਈ ਤੋਂ ਲੈ ਕੇ ਬਤਾਲੀ ਪਰਸੈਂਟ ਰਾਖਵਾਂਕਰਨ ਅਗਲੇ ਇਹ ਜਿਹੜਾ ਮਾਰਚ ਇੱਕ ਤਰੀਕ ਹੈ ਇਹ ਤੋਂ ਲਾਗੂ ਕੀਤਾ ਜਾਵੇ, ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਜ਼ਿਲ੍ਹਾ ਅਧਿਕਾਰੀ, ਮੇਰਾ ਭਾਵ ਡਿਪਟੀ ਕਮਿਸ਼ਨਰ, ਇਹਨਾਂ ਦੇ ਦਫ਼ਤਰਾਂ ਅਗਾੜੀ ਕੰਪਲੈਕਸ ਦੇ ਵਿੱਚ ਧਰਨਾ ਦੇਣ ਦਾ ਪ੍ਰੋਗਰਾਮ ਬਣਾਵਾਂਗੇ ਤੇ ਇੱਕ ਵੱਡੀ ਗਿਣਤੀ ਦੇ ਵਿੱਚ ਆਪਣੇ ਸਾਥੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਬੀਸੀ ਪਛੜਾ ਵਰਗ ਚੇਤਨਾ ਮਾਰਚ ਕੱਢਿਆ ਜਾਊਗਾ। ਉਹਦੇ ਲਈ ਮੈਂ ਸਾਰੇ ਹੀ ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਦੇ ਓਬੀਸੀ ਭਾਈਚਾਰੇ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਸਾਡਾ ਸਾਥ ਦੇਣ। ਮੈਂ ਓਬੀਸੀ ਇੰਡੀਆ ਸਮਾਜਿਕ ਸੰਗਠਨ ਦਾ ਰਾਸ਼ਟਰੀ ਮੁਖੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ, ਚਾਹੇ ਉਹ ਸਾਡੀਆਂ ਨੌਜਵਾਨ ਭੈਣਾਂ ਹੋਣ, ਧੀਆਂ ਹੋਣ, ਚਾਹੇ ਨੌਜਵਾਨ ਭਰਾ ਹੋਣ, ਤੇ ਜਿਹੜੇ ਸਰਗਰਮ ਆਗੂ ਨੇ ਸਾਡੇ ਵੱਖ-ਵੱਖ ਪਾਰਟੀਆਂ 'ਚ, ਵੱਖ-ਵੱਖ ਸਮਾਜਿਕ ਸੰਗਠਨਾਂ ਦੇ ਵਿੱਚ, ਜਿਨ੍ਹਾਂ ਨੂੰ ਪਾਰਟੀਆਂ ਨੇ ਬੀਸੀ ਵਿੰਗਾਂ ਦੇ ਵਿੱਚ ਇੱਕ ਗੁਲਾਮ ਬਣਾ ਕੇ ਰੱਖਿਆ ਹੋਇਆ, ਜੇਕਰ ਉਹ ਉਹਨਾਂ ਪਾਰਟੀਆਂ 'ਚ ਉਹਨਾਂ ਦੀ ਜਨਰਲ ਬਾਡੀ ਦੇ ਵਿੱਚ ਉਹਨਾਂ ਨੂੰ ਨੁਮਾਇੰਦਗੀ ਨਹੀਂ ਮਿਲਦੀ, ਤਾਂ ਉਹ ਇਹਨਾਂ ਪਾਰਟੀਆਂ ਤੋਂ ਆਪਣੇ ਅਸਤੀਫੇ ਦੇ ਕੇ ਇਹਨਾਂ ਨੂੰ ਮਜ਼ਬੂਤ ਕਰਨ ਦੀ ਬਜਾਏ ਆਓ ਰਲ ਕੇ ਪੰਜਾਬ ਦੇ ਵਿੱਚ ਬੀਸੀ ਸਮਾਜ ਨੂੰ ਲੈ ਕੇ ਇੱਕ ਰਾਜਨੀਤਿਕ ਪਹਿਲ ਕਰੀਏ। ਸਾਡੀ ਆਬਾਦੀ ਦੇ ਮੁਤਾਬਕ ਬਤਾਲੀ ਪਰਸੈਂਟ ਤੇ ਸਾਡੇ ਨਾਲ ਸਾਡੇ ਐਸਸੀ ਐਸਟੀ ਭਾਈਚਾਰੇ ਦੇ ਵੀਰ ਭੈਣਾਂ ਮੋਢੇ ਨਾਲ ਮੋਢਾ ਖੜਾ ਲਾ ਕੇ ਖੜਾ ਹੋਣ ਨੂੰ ਤਿਆਰ ਨੇ, ਜੁਟਣ ਨੂੰ ਤਿਆਰ ਨੇ। ਪੰਜਾਬ ਦੀ ਰਾਜਨੀਤੀ ਸਾਡੇ ਦੋ ਵਰਗਾਂ ਦੇ ਮੋਢਿਆਂ ਦੇ ਉੱਤੇ ਚੱਲੂਗੀ ਔਰ ਜੇ ਸਾਡੇ ਮੋਢੇ ਹੋਣਗੇ ਤੇ ਪੰਜਾਬ ਦਾ ਮੁੱਖ ਮੰਤਰੀ ਤੇ ਮੰਤਰੀ ਸਾਡੀ ਗਿਣਤੀ ਦੇ ਮੁਤਾਬਕ ਪੰਜਾਬ 'ਚ ਸਾਡੇ ਬਣਨਗੇ। ਫਿਰ ਅਸੀਂ ਆਪਣੇ ਹੱਥੀਂ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ ਵਿੱਚ, ਹਰ ਖੇਤਰ ਦੇ ਵਿੱਚ ਓਬੀਸੀ ਤੇ ਐਸਸੀ ਐਸਟੀ ਭਾਈਚਾਰੇ ਨੂੰ ਉਹਨਾਂ ਦੀ ਬਣਦੀ ਆਬਾਦੀ ਦੇ ਹਿਸਾਬ ਨਾਲ ਸਾਰੇ ਅਧਿਕਾਰ ਆਪ ਦੇਵਾਂਗੇ। ਜੈ ਸੰਵਿਧਾਨ, ਜੈ ਸਮਾਜਵਾਦ, ਜੈ ਭਾਰਤ, ਜੈ ਲੋਕਤੰਤਰ।